ਹੈਲੋ ਜੀ, Sat Shri akal ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਲਓ ਜੀ, ਆਪਾਂ ਅੱਜ ਦੇ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ ਸਾਢੇ ਗਿਆਰਾਂ ਵਜੇ ਤੋਂ। ਤੇ ਆਪਾਂ ਸਵੇਰ ਦੀ ਚਾਹ ਵੀ ਬਣਾ ਲਈ ਸੀ, ਦੁਪਹਿਰ ਦੀ ਵੀ ਬਣਾ ਲਈ ਆ, ਤੇ ਆਪਣਾ ਜਿਹੜਾ ਸਬਜ਼ੀ ਦਾ ਸਮਾਨ ਆ ਉਹ ਵੀ ਰੈਡੀ ਹੋ ਚੁੱਕਿਆ ਵਾ। ਤੇ ਸਬਜ਼ੀ ਬਣਾਉਣ ਦਾ ਹਾਲੇ ਟਾਈਮ ਨਹੀਂ ਲੱਗਣ ਦਿਆ। ਤੇ ਅੱਜ ਰੋਟੀ ਨੂੰ ਵੀ ਥੋੜ੍ਹਾ ਜਿਹਾ ਲੇਟ ਹੋ ਗਏ ਸੀ, ਡੇਢ ਵੱਜ ਗਿਆ ਸੀ, ਕਿਉਂਕਿ ਅੱਜ ਰਸੋਈ ਦੇ ਸਮਾਨ ਦੀ ਪੂਰੀ ਹਿੱਲ ਜੁਲ ਹੋਣ ਡਈ ਆ ਫਿਰ ਤੋਂ ਦੁਬਾਰਾ ਤੋਂ, ਕਿਉਂਕਿ ਪਰਲੀ ਸਾਈਡ ਆਪਣੇ ਡਰਾਇੰਗ ਰੂਮ ਦੀ ਕੰਧ ਆ ਜਾਣੀ ਆ ਬਾਹਰ ਬਾਰੀ ਵਾਲੀ, ਤੇ ਇਸ ਕਰਕੇ ਉੱਥੇ ਖਲੋ ਕੇ ਮਿਸਤਰੀਆਂ ਨੇ ਕੰਧ ਕਰਨੀ ਆ। ਵਿੱਚ ਤਰਪਾਲ ਆਉਂਦੀ ਸੀ, ਬੈੱਡ ਆਉਂਦਾ ਸੀ, ਥੋੜ੍ਹੀ ਜਿਹੀ ਜਗ੍ਹਾ ਬਚਦੀ ਸੀ। ਇਸ ਕਰਕੇ ਜਿਹੜੀ ਆ ਬੈੱਡ ਦੇ ਵਿੱਚ ਵਿੱਥ ਆ, ਫਿਰ ਆਪਾਂ ਨੂੰ ਆਪਾਂ ਉਰੇ ਇਹਨੂੰ ਨਾਲ ਜੋੜ ਦਾਂਗੇ ਤਾਂ ਕਿ ਉੱਧਰ ਥੋੜ੍ਹੀ ਜਿਹੀ ਜਗ੍ਹਾ ਬਚ ਜੇ। ਤੇ ਜਿਹੜੀਆਂ ਤਰਪਾਲਾਂ ਵਾ ਉਹਨਾਂ ਨੂੰ ਵੀ ਇੱਧਰ ਨੂੰ ਸਾਈਡ ਇਕੱਠੀਆਂ ਕਰਕੇ ਬੰਨ੍ਹਣਾ ਵਾ। ਤੇ ਇੱਥੇ ਸਰਦਾਰ ਜੀ ਤੇ ਮੇਰਾ ਨਿੱਕਾ ਦਿਓਰ ਲੱਗੇ ਹੋਏ ਸੀ ਬਸ ਸਮਾਨ ਦੀ ਪੂਰੀ ਹਿੱਲ ਜੁਲ ਕਰਨ। ਤੇ ਦੇਖੋ ਮੇਰੇ ਕਿਚਨ ਦਾ ਕੀ ਹਾਲ ਆ। ਤੇ ਲਓ ਜੀ, ਜਿੰਨਾ ਚਿਰ ਤਾਂ ਆਪਣਾ ਘਰ ਨਹੀਂ ਬਣਦਾ ਉਨਾ ਚਿਰ ਤਾਂ ਇਹੀ ਹਾਲ ਰਹਿਣਾ ਵਾ। ਬਸ ਕਦੀ ਸਮਾਨ ਦੀ ਇੱਧਰ ਹਿੱਲ ਜੁਲ ਹੋ ਗਈ, ਕਦੀ ਇੱਧਰ ਹੋ ਗਈ। ਬਸ ਆਪਣਾ ਬਰਾਂਡੇ ਵਾਲਾ ਸਮਾਨ ਟਿਕਿਆ ਵਾ, ਪੇਟੀਆਂ ਵਗੈਰਾ, ਕਿਉਂਕਿ ਉਹ ਤਾਂ ਔਖਾ ਹੀ ਹੁੰਦਾ, ਉਹ ਤਾਂ ਇੱਕ ਹੀ ਥਾਂ ਟਿਕਾ ਹੀ ਦਿੱਤਾ। ਤੇ ਬਸ ਕਿਚਨ ਦਾ ਹੀ ਆ ਜ਼ਿਆਦਾ ਔਖਾ। ਚਲੋ ਕੋਈ ਨਾ, ਜਿੱਥੇ ਇੰਨਾ ਚਿਰ ਆਪਾਂ ਇੱਕ ਕਮਰੇ 'ਚ ਆਪਾਂ ਐਡਜਸਟਮੈਂਟ ਕਰ ਲਿਆ, ਥੋੜ੍ਹਾ ਟਾਈਮ ਹੋ ਰਿਹਾ, ਸਬਰ ਦਾ ਫਲ ਮਿੱਠਾ ਹੁੰਦਾ ਵਾ। ਤੇ ਚਲੋ ਆਪਣੀ ਝੋਲੀ ਪੈਣ ਹੀ ਵਾਲਾ ਵਾ, ਬਸ ਇੱਕ ਦੋ ਮਹੀਨੇ ਹੋਰ ਆਪਣਾ ਮਤਲਬ ਟੋਟਲੀ ਜਿਹੜਾ ਘਰ ਆ ਪੂਰਾ ਚੰਗੀ ਤਰ੍ਹਾਂ ਕੰਪਲੀਟ ਹੋ ਜਾਣਾ ਵਾ। ਫਿਰ ਆਪਾਂ ਨੂੰ ਕੋਈ ਔਖਿਆਈ ਨਹੀਂ, ਫਿਰ ਆਪਾਂ ਮਤਲਬ ਖੁੱਲ੍ਹੀ ਡੁੱਲੀ ਆਪਣੀ ਕਿਚਨ ਬਣਦੀ ਹੈ, ਤੁਹਾਨੂੰ ਉਹ ਵੀ ਮੈਂ ਦਿਖਾਵਾਂਗੀ। ਤੇ ਇੱਥੇ ਆਹ ਜਿਹੜੀਆਂ ਤਰਪਾਲਾਂ ਸੀ ਉਰੇ ਨੂੰ ਕਰਕੇ ਰੱਸੀ ਨਾਲ ਬੰਨ੍ਹ ਦੇਣੀਆਂ ਤਾਂ ਕਿ ਉੱਧਰ ਜਗ੍ਹਾ ਬਚ ਜੇ ਥੋੜ੍ਹੀ ਜਿਹੀ। ਤੇ ਸੋ ਇੱਥੇ ਬਸ ਤੁਹਾਨੂੰ ਪਤਾ ਹੀ ਕਿੰਨਾ ਖਲਾਰਾ ਪੈ ਚੁੱਕਿਆ ਸੀ, ਕੋਈ ਹਾਲ ਨਹੀਂ ਮੇਰੇ ਕਿਚਨ ਦਾ ਵੀ। ਤੇ ਵੈਸੇ ਵੀ ਨਾ ਮਤਲਬ ਸਬਜ਼ੀ ਬਣਾਉਣੀ ਸੀ ਹਲੇ, ਮੈਂ ਇਹਨਾਂ ਨੂੰ ਕਹਿੰਦੀ ਸੀ ਜਲਦੀ ਜਲਦੀ ਕਰ ਲਓ, ਪਰ ਜਿਹੜਾ ਮੇਰਾ ਚੱਕਣ ਵਾਲਾ ਸਮਾਨ ਸੀ ਥੋੜ੍ਹਾ ਬਹੁਤਾ ਇਹਨਾਂ ਨੇ ਖਲਾਰਾ ਪਾਇਆ। ਇੱਧਰ ਆਪਾਂ ਜਿਹੜਾ ਵਾਧੂ ਘਾਟੂ ਸਮਾਨ ਰੱਖਿਆ ਉਹ ਵੀ ਉਰੇ ਨੂੰ ਕਰਕੇ ਸਿੱਟ ਤਾਂ ਉਹ ਵੀ ਸੈੱਟ ਕਰਕੇ ਰੱਖਣਾ ਹਾਲੇ। ਤੇ ਸੋ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਸਾਰੇ ਜਣੇ, ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਓ। ਇੱਥੇ ਆਪਾਂ ਤਰਪਾਲਾਂ ਉਰੇ ਨੂੰ ਬੰਨ੍ਹਤੀਆਂ ਸੀ। ਤੇ ਹੁਣ ਬਸ ਜਿਹੜਾ ਮੇਰਾ ਮੇਰੀ ਸਮਾਨ ਦੀ ਚੱਕ ਧਰ ਕਰਨ ਵਾਲੀ ਸੀ, ਜਿਵੇਂ ਛੋਟਾ ਮੋਟਾ ਸਮਾਨ ਇਹਨਾਂ ਨੇ ਇੱਧਰ ਉੱਧਰ ਖਿਲਾਰਿਆ ਸੀ, ਆਪਾਂ ਗੰਢਿਆਂ ਵਾਲਾ ਛਾਨਣਾ ਪਹਿਲਾਂ ਪਰੇ ਰੱਖਿਆ ਸੀ, ਬਟ ਉਹਦੇ ਵਿੱਚ ਵਿੱਥ ਨਹੀਂ ਰਹਿ ਗਈ ਹੁਣ, ਤੇ ਇਸ ਕਰਕੇ ਫਿਰ ਮੈਂ ਉਰੇ ਨੂੰ ਚੱਕ ਕੇ ਰੱਖ ਲਿਆ। ਤੇ ਸੋ ਇੱਥੇ ਆਪਣੇ ਬਸ ਸਮਾਨ ਦੀ ਪੂਰੀ ਚੱਕ ਧਰ ਹੋ ਹੀ ਗਈ ਸੀ ਅਤੇ ਜਿਹੜਾ ਆਪਣਾ ਉੱਧਰ ਦਾ ਕੰਮ ਹੈ, ਹਾਲੇ ਟਾਈ ਬੀਨ ਆਪਣੇ ਭਰੇ ਗਏ ਸੀ ਅਤੇ ਹੁਣ ਚਿਣਾਈ ਸ਼ੁਰੂ ਹੋ ਗਈ ਆ ਅਤੇ ਕਿਚਨ ਦਾ ਜਿਹੜਾ ਹੋ ਗਈ ਆ ਚੰਗਾਠ, ਉਹ ਵੀ ਲੱਗ ਗਈ ਆ, ਡਰਾਇੰਗ ਡਰਾਇੰਗ ਰੂਮ ਦੀਆਂ ਵੀ ਚੰਗਾਠਾਂ ਲੱਗ ਗਈਆਂ ਦੋਨੋਂ। ਅਤੇ ਜਿਹੜੇ ਬਾਹਰਲੇ ਮੇਨ ਡੋਰ ਆ ਨਾ, ਮੇਨ ਡੋਰ ਚੁਗਾਠਾਂ ਜਿਹੜੀਆਂ ਉਹ ਨਹੀਂ ਲੱਗੀਆਂ, ਉਹ ਹਾਲੇ ਬਣ ਕੇ ਨਹੀਂ ਆਈਆਂ ਅਤੇ ਬਸ ਉਹੀ ਰਹਿ ਜਾਣਾ। ਅਤੇ ਇੱਧਰਲੀ ਸਾਈਡ ਦਾ ਬਾਰੀ ਵਾਲਾ ਵੀ ਆਪਾਂ ਪਰਦਾ ਚੁੱਕ ਲੈਣਾ, ਚਿਣਾਈ ਕਰ ਲੈਣੀ। ਅਤੇ ਇੱਥੇ ਬਸ ਆਪਣੇ ਜਿਹੜਾ ਮੇਰਾ ਸਮਾਨ ਇਹਨਾਂ ਨੇ ਖਿਲਾਰਿਆ ਸੀ ਉਰੇ ਨੂੰ ਵਾਧੂ ਘਾਟੂ, ਉਹੀ ਬਸ ਮੈਂ ਚੱਕ ਧਰ ਕਰਨ ਡਈ ਸੀ ਹੁਣ, ਕਿਉਂਕਿ ਇਹ ਮੇਰਾ ਹੀ ਹੈਗਾ ਸੀ ਕੰਮ, ਮੈਂ ਹੀ ਚੱਕਣਾ ਸੀ। ਇੱਥੇ ਉਹ ਸਮਾਨ ਰੱਖਿਆ ਜਿਹੜਾ ਆਪਾਂ ਕਦੇ ਕਦਾਈ ਵਰਤਣਾ, ਕਿਉਂਕਿ ਹੋਰ ਤੁਹਾਨੂੰ ਪਤਾ ਕਿਤੇ ਜਗ੍ਹਾ ਨਹੀਂ ਹੈਗੀ ਅਤੇ ਸੋ ਔਖਾ ਹੋ ਜਾਂਦਾ। ਅਤੇ ਰਸੋਈ ਦੇ ਸਮਾਨ ਦੀ ਤਾਂ ਇੰਨੀ ਜ਼ਿਆਦਾ ਹਿੱਲ ਜੁਲ ਹੋ ਗਈ ਹੈ ਨਾ ਦੋਵਾਂ ਮਹੀਨਿਆਂ ਦੇ ਅੰਦਰ ਅੰਦਰ, ਕੋਈ ਹਿਸਾਬ ਹੀ ਨਹੀਂ ਆ। ਇੱਥੇ ਬਸ ਮੈਂ ਇਹ ਟਾਈਮ ਹੈਗਾ ਜੀ ਢਾਈ ਤਿੰਨ ਵਜੇ ਦਾ, ਅਤੇ ਮੰਮੀ ਨੇ ਆਪਣੇ ਜਿਹੜੇ ਰੋਟੀ ਪਾਣੀ ਖਾ ਕੇ ਭਾਂਡਾ ਛੰਨਾ ਮਾਂਜ ਲਿਆ ਸੀ ਅਤੇ ਮੈਂ ਪੈ ਗਈ ਸੀ, ਕਿਉਂਕਿ ਮੈਂ ਥੱਕ ਜਾਂਦੀ ਹਾਂ, ਲੱਕ ਬਹੁਤ ਦੁਖਦਾ ਮੇਰਾ। ਅਤੇ ਮੈਂ ਤਾਂ ਸਬਜ਼ੀ ਬਣਾ ਕੇ, ਰੋਟੀਆਂ ਲਵਾ ਕੇ ਅਤੇ ਮੈਂ ਰੋਟੀ ਖਾ ਕੇ ਪੈ ਜਾਂਦੀ ਹੁੰਦੀ ਹਾਂ। ਅਤੇ ਜਿਹੜਾ ਖਿਲਾਰਾ ਵਾ ਉਹ ਮੈਂ ਪੈ ਕੇ ਨਾ ਬਾਅਦ ਵਿੱਚ ਉੱਠ ਕੇ ਅਤੇ ਉਸ ਤੋਂ ਬਾਅਦ ਚੁੱਕਦੀ ਹੁੰਦੀ ਹਾਂ, ਕਿਉਂਕਿ ਇੰਨਾ ਜ਼ਿਆਦਾ ਸਰੀਰ ਨੂੰ ਥਕੇਵਾਂ ਹੋ ਜਾਂਦਾ ਨਾ, ਕੁਝ ਨਾ ਪੁੱਛੋ। ਰੋ ਸਬਜ਼ੀ ਬਣਾ ਲਓ, ਰੋਟੀ ਪਕਾ ਲਓ ਬਸ ਹੀ, ਅਤੇ ਲੱਕ ਦਰਦ ਹੋਣ ਲੱਗ ਪੈਂਦਾ। ਜਦੋਂ ਆਪਾਂ ਇੰਨੇ ਕੁ ਥਾਂ 'ਚ ਦੋ ਘੰਟੇ ਕੰਮ ਕਰ ਲਈਏ ਨਾ, ਥੋੜ੍ਹੇ ਜਿਹੇ ਥਾਂ 'ਚ, ਫਿਰ ਔਖਾ ਹੋ ਜਾਂਦਾ ਵਾ। ਅਤੇ ਇਸ ਕਰਕੇ ਮੈਂ ਪੈ ਜਾਂਦੀ ਹਾਂ। ਪੈ ਕੇ ਉਸ ਤੋਂ ਬਾਅਦ ਫਿਰ ਮੈਂ ਆਪਣੀ ਕਿਚਨ ਦੀ ਜਿਹੜੀ ਚੱਕ ਧਰ ਆ ਉਹ ਕਰ ਲੈਂਦੀ ਹਾਂ। ਅਤੇ ਉਦੋਂ ਤਾਂ ਮੈਂ ਥੋੜ੍ਹੀ ਜਿਹੀ ਕੀਤੀ, ਫਿਰ ਫਟਾਫਟ ਰੋਟੀ ਸਬਜ਼ੀ ਬਣਾਈ। ਅੱਜ ਅੱਗੇ ਲੇਟ ਹੋ ਗਏ ਸੀ ਅਤੇ ਇਸ ਕਰਕੇ ਮੈਂ ਵੀ ਰਹਿਣ ਦਿੱਤਾ। ਅਤੇ ਹੁਣ ਇੱਥੇ ਜਿਹੜੇ ਮੈਂ ਡੱਬੇ ਡੁੱਬੇ ਵਗੈਰਾ ਸਾਫ਼ ਕਰੂੰਗੀ। ਡੱਬੇ ਸਾਫ਼ ਤਾਂ ਕਰੂੰ ਕਿਉਂਕਿ ਉੱਧਰੋਂ ਘੱਟਾ ਉੱਡ ਉੱਡ ਕੇ ਇਹਨਾਂ 'ਤੇ ਪਿਆ ਸੀ ਆਣ ਕੇ। ਹੌਲੀ ਹੌਲੀ ਬਸ ਲੱਗੀ ਰਹੂੰਗੀ ਜਿੰਨਾ ਕੁ ਟਾਈਮ ਹੋਇਆ, ਅਤੇ ਉਸ ਤੋਂ ਬਾਅਦ ਫਿਰ ਆਪਾਂ ਜਿਹੜਾ ਕਿਚਨ ਦੇ ਵਿੱਚ ਝਾੜੂ ਵਗੈਰਾ ਲਗਾਵਾਂਗੇ। ਮੰਮੀ ਨੇ ਤਾਂ ਭਾਂਡੇ ਧੋ ਕੇ ਮੰਮੀ ਪੈ ਗਈ ਸੀ ਲੰਮੇ, ਕਿਉਂਕਿ ਮੰਮੀ ਨੇ ਨਾਲ ਰੋਟੀ ਲਵਾਉਣੀ ਹੁੰਦੀ ਆ, ਭਾਂਡੇ ਮਾਂਜਣੇ ਹੁੰਦੇ ਆ। ਭਾਂਡੇ ਮੰਮੀ ਮਾਂਜਦੀ ਆ ਇਕੱਲੇ, ਕਿਉਂਕਿ ਜਿੱਦਣ ਦੇ ਮਿਸਤਰੀ ਲੱਗੇ ਉੱਦਣ ਦੀ ਡਿਊਟੀ ਮੰਮੀ ਦੀ ਲੱਗੀ ਹੋਈ ਆ, ਕਿਉਂਕਿ ਫਿਰ ਮੇਰਾ ਔਖਾ ਹੋ ਜਾਂਦਾ। ਮੈਂ ਉੱਧਰ ਫਿਰ ਚਾਹ ਪਾਣੀ ਦਾ, ਰੋਟੀ ਸਬਜ਼ੀ ਦਾ ਇੰਨੇ ਕੰਮ ਕਰਨੇ ਹੁੰਦੇ, ਬਸ ਇੱਧਰੋਂ ਨਹੀਂ ਵਿਹਲ ਮਿਲਦੀ। ਅਤੇ ਮੰਮੀ ਚੱਲ ਉੱਥੇ ਬੈਠ ਕੇ ਅਤੇ ਭਾਂਡਾ ਛੰਨਾ ਮਾਂਜ ਦਿੰਦੇ ਆ। ਸੋ ਇੱਦਾਂ ਹੀ ਆਪਾਂ ਰਲ ਮਿਲ ਕੇ, ਜਿੰਨੇ ਦਿਨ ਹੋ ਗਏ ਮਿਸਤਰੀ ਜਿੰਨੇ ਦਿਨ ਹੋ ਗਏ ਮਿਸਤਰੀ ਲੱਗਿਆਂ ਨੂੰ, ਇੱਦਾਂ ਹੀ ਰਲ ਮਿਲ ਕੇ ਆਪਾਂ ਆਪਣਾ ਜਿਹੜਾ ਘਰ ਦਾ ਕੰਮ ਹੈ ਜਲਦੀ ਜਲਦੀ ਸਮੇਟ ਲੈਂਦੇ ਹਾਂ। ਅਤੇ ਤਾਂ ਵੀ ਬਹੁਤ ਔਖਾ ਹੋ ਜਾਂਦਾ ਵਾ ਇੰਨਾ ਕੰਮ ਕਰਨਾ, ਕਿਉਂਕਿ ਕੰ ਇਕੱਲੇ ਨਾ ਬੰਦੇ ਦੇ ਵੱਸ ਦਾ ਨਹੀਂ ਹੁੰਦਾ। ਕੋਈ ਨਾਲ ਹੈਲਪ ਵਾਲਾ ਹੋਵੇ ਫਿਰ ਤਾਂ ਬਹੁਤ ਜਲਦੀ ਹੋ ਜਾਂਦਾ ਵਾ ਅਤੇ ਆਸਰਾ ਜਿਹਾ ਮਿਲ ਜਾਂਦਾ ਵਾ, ਅਤੇ ਜੇ ਬੰਦਾ ਇਕੱਲਾ ਲੱਗਾ ਰਹੇ ਨਾ, ਖਿਝ ਜਾਂਦਾ ਵਾ। ਅਤੇ ਇਸ ਕਰਕੇ ਤੁਹਾਨੂੰ ਪਤਾ ਫਿਰ ਡੇਲੀ ਡੇਲੀ ਇੰਨਾ ਕੰਮ ਕਰਨਾ ਕਿਹੜਾ ਸੌਖੀ ਗੱਲ ਆ। ਅਤੇ ਇੱਥੇ ਬਸ ਹੁਣ ਮੈਂ ਆਹ ਆਹ ਸਮਾਨ ਦੀ ਜਿਹੜੀ ਮੈਂ ਝਾੜ ਝਾਂਬੀ ਇਹ ਤਾਂ ਮੈਂ ਕਰ ਲਈ ਸੀ।
ਹੁਣ ਇਹਦੇ ਉੱਤੇ ਮੈਂ ਚਾਦਰ ਤਾਂ ਪਾਉਂਦੀ ਹਾਂ ਕਿਉਂਕਿ ਮੱਖੀਆਂ ਬਹੁਤ ਆਉਂਦੀਆਂ। ਇੱਕ ਮੱਖੀਆਂ, ਇੱਕ ਘੱਟਾ, ਅਤੇ ਜਿਹੜੇ ਭਾਂਡੇ ਧੋਤੇ ਬਣਾਏ ਹੁੰਦੇ ਉਹ ਵੀ ਖਰਾਬ ਹੋ ਜਾਂਦੇ ਆ, ਅਤੇ ਇਸ ਕਰਕੇ। ਅਤੇ ਲਓ ਜੀ, ਇੱਥੇ ਆਪਣਾ ਇੱਧਰ ਦਾ ਤਾਂ ਹੋ ਗਿਆ, ਹੁਣ ਉੱਧਰ ਦਾ ਬਸ ਆਪਾਂ ਝਾੜ ਝੰਬ ਕਰਾਂਗੇ। ਹਲੇ ਗੈਸ ਸਾਫ਼ ਕਰਨ ਵਾਲਾ ਨੀਚੇ ਪਿਆ ਵਾ, ਹਲੇ ਬੈੱਡ ਉੱਪਰੋਂ ਸਾਫ਼ ਕਰਨਾ ਚੰਗੀ ਤਰ੍ਹਾਂ, ਅਤੇ ਬਹੁਤ ਘੱਟਾ ਮਿੱਟੀ ਚੜ੍ਹ ਜਾਂਦਾ ਵਾ ਅਤੇ ਬਹੁਤ ਮੰਦੇ ਹਾਲ ਹੋ ਜਾਂਦੇ ਆ। ਅਤੇ ਸੋ ਮੈਂ ਫਿਰ ਤੋਂ ਤੁਹਾਨੂੰ ਕਹਿ ਰਹੀ ਹਾਂ ਕਿ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਆਪਣੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਅਤੇ ਬਸ ਇੱਥੇ ਆਪਣੀ ਹੋ ਚੱਲੀ ਸੀ ਪੂਰੀ ਚੱਕਤਰ, ਅਤੇ ਥੋੜ੍ਹਾ ਜਿਹਾ ਸਮਾਨ ਰਹਿ ਗਿਆ ਸੀ ਖਿਲਰਿਆ, ਅਤੇ ਬੱਚੇ ਆਪਣੇ ਬਾਹਰ ਗਏ ਸੀ ਖੇਡਣ। ਮੇਰਾ ਤਾਂ ਸਾਰੀ ਦਿਹਾੜੀ ਕਿਚਨ 'ਚੋਂ ਹੀ ਨਹੀਂ ਵੇਹਲ ਮਿਲਦਾ, ਮੈਂ ਬਾਹਰ ਹੀ ਨਹੀਂ ਨਿਕਲਦੀ। ਸ਼ਾਮ ਨੂੰ ਹੀ ਆ ਜੇ ਮਾੜਾ ਮੋਟਾ ਨਿਕਲ ਗਈ ਅਤੇ ਉਹ ਵੀਡੀਓ ਥੋੜ੍ਹੀ ਸ਼ੂਟ ਕਰ ਲਿਆ, ਨਹੀਂ ਤਾਂ ਸ਼ਾਮ ਨੂੰ ਵੀ ਤੁਹਾਨੂੰ ਪਤਾ ਫਿਰ ਕਿੰਨੇ ਕੰਮ ਹੁੰਦੇ ਆ, ਕਦੀ ਕੱਪੜੇ ਧੋ ਲਓ, ਕਦੀ ਕੋਈ ਸਫਾਈ ਕਰ ਲਓ, ਕਦੀ ਕੋਈ ਕਰ ਲਓ। ਸ਼ਾਮ ਨੂੰ ਵੈਸੇ ਮੇਰਾ ਮੇਨ ਕੰਮ ਇਹੀ ਹੁੰਦਾ ਜਾਂ ਕੱਪੜੇ ਧੋਣੇ ਅਤੇ ਆਪਣੇ ਬਾਥਰੂਮ ਦੀ ਕਲੀਨਿੰਗ ਕਰਨੀ ਅਤੇ ਆਟਾ ਵਗੈਰਾ ਗੁੰਨ ਕੇ ਅਤੇ ਰੋਟੀ ਬਣਾਉਣੀ ਰਾਤ ਦੀ, ਹੋਰ ਕੋਈ ਕੰਮ ਨਹੀਂ ਹੁੰਦਾ। ਅਤੇ ਆਪਣਾ ਨਹਾਉਣ ਧੋਣ ਦਾ ਵੀ ਰਾਤ ਨੂੰ ਹੁੰਦਾ, ਅਤੇ ਦਿਨੇ ਤਾਂ ਬਸ ਸਾਰੀ ਦਿਹਾੜੀ ਕਦੀ ਚਾਹ ਬਣਾ ਲਓ, ਕਦੀ ਨਿੰਬੂ ਪਾਣੀ ਬਣਾ ਲਓ, ਕਦੀ ਰੋਟੀ ਬਣਾ ਲਓ, ਬਸ ਇਹੀ। ਅਤੇ ਹੁਣ ਮੈਂ ਸਫਾਈ ਕਰਕੇ ਵੈਸੇ ਉਸ ਤੋਂ ਬਾਅਦ ਮੇਰੀ ਵਾਰੀ ਆ ਨਿੰਬੂ ਪਾਣੀ ਬਣਾਉਣ ਦੀ। ਅਤੇ ਫਿਰ ਜਿੰਨਾ ਚਿਰ ਮਿਸਤਰੀ ਲੱਗੇ ਰਹਿੰਦੇ ਆ ਇੱਕ ਦੋ ਘੰਟੇ, ਫਿਰ ਮੈਂ ਪੈ ਜਾਂਦੀ ਹੁੰਦੀ ਹਾਂ, ਚਾਹੇ ਫੋਨ ਦੇਖ ਲੈਂਦੀ ਹਾਂ, ਚਾਹੇ ਉਂਝ ਪੈ ਜਾਂਦੀ ਹੁੰਦੀ, ਸੌਂ ਜਾਂਦੀ ਹੁੰਦੀ ਹਾਂ, ਕਿਉਂਕਿ ਮਿਸਤਰੀ ਕਰਦੇ ਛੁੱਟੀ ਛੇ ਵਜੇ, ਅਤੇ ਫਿਰ ਉਸ ਤੋਂ ਬਾਅਦ ਉੱਠ ਕੇ ਫਿਰ ਆਪਣੇ ਕੱਪੜੇ ਵਗੈਰਾ ਧੋਣੇ ਹੁੰਦੇ ਆ, ਆਪਣਾ ਜਿਹੜਾ ਸ਼ਾਮ ਦੇ ਕੰਮ ਧੰਦੇ ਆ ਉਹ ਨਿਬੇੜਨੇ ਹੁੰਦੇ ਆ। ਅਤੇ ਇੱਥੇ ਬਸ ਮੈਂ ਚੰਗੀ ਤਰ੍ਹਾਂ ਆਪਣੀ ਕਿਚਨ ਦੀ ਕਲੀਨਿੰਗ ਜਿਹੜੀ ਸੀ ਕਰ ਲਈ ਆ, ਅਤੇ ਹੁਣ ਤੁਸੀਂ ਕਰੋ ਵੀਡੀਓ ਨੂੰ ਇੰਜੋਏ।
ਚੱਲ ਲੰਮਾ ਪੈ ਜਾ, ਲੰਮਾ ਪੈ ਜਾ, ਲੰਮਾ ਆ ਯਾਰ, ਲੰਮਾ ਪੈ ਜਾ। ਵੀਰ ਚਾਚੇ ਦੇ ਉੱਤੇ ਨਾ ਡਿੱਗ। ਥੱਲੇ ਬਹਿ ਜਾ, ਥੱਲੇ ਬਹਿ ਜਾ।
ਉਹ ਗੱਲਾਂ ਹੀ ਕਰਨੀ ਸੀ। ਕਹਿ ਹੀ ਦਿੱਤਾ ਤੂੰ ਗੱਲਾਂ ਹੀ ਇਹੋ ਜਿਹੀ ਕਰਤੀ, ਗੱਲਾਂ ਹੀ ਇਹੋ ਜਿਹੀ ਕਰਤੀ। ਹਾਂ, ਤੂੰ ਗੱਲਾਂ ਹੀ ਇਹੋ ਜਿਹੀ ਕਰਨੀ। ਇਹ ਵਿਆਹ ਕਿੱਦਾਂ ਤੂੰ ਆਪਦੀ ਤਾਂ ਭੈਣ ਦੀ ਆਪਦੀ ਰੋਟੀ ਨਹੀਂ ਕਰਦੀ। ਤੂੰ ਆਪਣੀ ਨਹੀਂ ਬੈਠੀ ਉੱਥੇ ਤੇ ਆਈ ਆਇਆ ਛੱਡ ਦੇਣਾ।
ਸ਼ਿਕਾਰੀ ਜੱਸ ਨੂੰ ਗਾਇਨ ਕੀਤਾ।
ਸ੍ਰੀ ਹਰਿ ਗੋਬਿੰਦ ਸੰਗ ਫਿਰੰਦੇ,
ਮਹਾਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਫਿਰ ਸ਼ਿਕਾਰ ਖੇਡਣ ਚਲੇ ਗਏ।
ਗਏ ਅਖੇਰ ਪ੍ਰੀਤੀ ਅਨੰਦੇ।
ਮਹਾਰਾਜ ਜੀ ਫਿਰ ਸ਼ਿਕਾਰ ਖੇਡਣ ਦੇ ਵੱਲ ਚਲੇ ਗਏ।
ਉਗਟ ਜਿਸ ਦਿਸ ਘਣੀ ਨਿਹਾਰੀ,
ਜਿਸ ਪਾਸੇ ਜੰਗਲ ਦਾ ਕਹਿੰਦੇ ਘਣਾ ਸਥਾਨ ਵੇਖਿਆ,
ਗਈ ਤਹਾਂ ਪ੍ਰਭੂ ਕੋ ਅਸਵਾਰੀ।
ਗੁਰੂ ਮਹਾਰਾਜ ਦੀ ਸਵਾਰੀ ਉੱਥੇ ਚਲੀ ਗਈ
ਦੋਹਰਾ। ਬਹਿ ਚਲੀਤਾ ਅਰਾਵਤੀ, ਤਿਸ ਤੇ ਉਰੇ ਕੇ ਦਿਕ।
ਜਿੱਥੇ ਕਹਿੰਦੇ ਰਾਵੀ ਦਰਿਆ ਵਗਦਾ ਹੈ, ਉਸ ਤੋਂ ਉਰਲੇ ਪਾਸੇ
ਵਿਚਰਤ ਹਿਰਨ ਸ਼ਿਕਾਰ ਕੇ, ਸ੍ਰੀ ਗੁਰੂ ਜਲਦ ਵਿਵੇਕ।
ਗਿਆਨ ਦੇ ਸਾਗਰ ਗੁਰੂ ਮਹਾਰਾਜ ਜੀ ਸ਼ਿਕਾਰ ਖੇਡਦੇ ਉਧਰ ਨੂੰ ਵਿਚਰ ਰਹੇ ਸਨ।
ਚੌਪਈ। ਦੇਖੀ ਜਬ ਉਦਿਆਨ ਮਹਾਨ,
ਜਦ ਮਹਾਨ ਜੰਗਲ ਵੇਖਿਆ,
ਮਿਲਿਆ ਏਕ ਮਾਨਵ ਤਹਿ ਆਣ।
ਉੱਥੇ ਇੱਕ ਮਨੁੱਖ ਆ ਕੇ ਮਿਲਿਆ।
ਹਿੰਦੂ ਸੋ ਹੇਰ ਗੁਰ ਪੂਰਨ,
ਹਿੰਦੂ ਸੀ ਪੂਰਨ। ਗੁਰੂ ਮਹਾਰਾਜ ਜੀ ਨੂੰ ਵੇਖ ਕੇ ਤੁਰੰਤ
ਚਰਨ ਕਮਲ ਬੰਦੇ ਤਿਨ ਪੂਰਨ।
ਚਰਨਾਂ ਕਮਲਾਂ ਤੇ ਮੱਥਾ ਟੇਕਿਆ, ਬੰਦਨਾ ਕੀਤੀ।
ਪੁਨ ਕਰ ਜੋਰ ਬਤਾਇਸ ਸਾਥ,
ਫਿਰ ਹੱਥ ਜੋੜ ਕੇ ਗੱਲ ਦੱਸੀ
ਨਿਕਟ ਦੁਸ਼ਟ ਗੋ ਕਰਤੇ ਘਾਤ।
ਕਿ ਨੇੜੇ ਹੀ ਦੁਸ਼ਟ ਲੋਕ ਗਊਆਂ ਨੂੰ ਮਾਰਦੇ ਹਨ,
ਤਿਨ ਕੇ ਬਸ ਨਹ ਆਵਤ ਕੋਈ,
ਜਿਹੜੀ ਉਹਨਾਂ ਦੇ ਵੱਸ ਦੇ ਵਿੱਚ ਨਹੀਂ ਆਉਂਦੀ ਹੈ।
ਕਰਤ ਉਚ ਕੋ ਮੈਂ ਕਹਿ ਜੋਈ।
ਉਸ ਨੂੰ ਕਾਬੂ ਕਰਨ ਦੇ ਲਈ ਸ਼ਕਤੀ ਲਾਉਂਦੇ ਹਨ।
ਸੁਣ ਸਤਿਗੁਰ ਸੋ ਆਗੇ ਕਰਿਓ।
ਇਹ ਸੁਣ ਜੀ ਸਤਿਗੁਰ ਮਹਾਰਾਜ ਜੀ ਨੇ ਉਸ ਨੂੰ ਕਹਿੰਦੇ ਅੱਗੇ ਲਾ ਲਿਆ
ਐ ਧਵਾਏ ਚਾਲੇ ਰਿਸ ਧਰਿਓ।
ਤੇ ਘੋੜਾ ਭਜਾ ਕੇ ਕਹਿੰਦੇ ਵੀਰ ਰਸ ਦੇ ਵਿੱਚ ਆ ਗਏ।
ਉਤੇ ਨਿਕਟ ਹੀ ਜਾਏ ਨਿਹਾਰਾ।
ਆ ਕੇ ਉਰਲੇ ਪਾਸ ਚੱਲ ਪਏ। ਉਹ ਨੇੜੇ ਹੀ ਕਹਿੰਦੇ ਸਨ, ਜਾ ਕੇ ਵੇਖੇ।
ਖੜਗ ਨਿਕਸਾਇਓ ਤਤ ਛਿਨ ਮਾਰਾ।
ਤਲਵਾਰ ਕੱਢ ਕੇ ਤੁਰੰਤ ਕਹਿੰਦੇ ਮਾਰ ਦਿੱਤੇ।
ਭਾਜਾ ਚਲੇ ਕੁਛ ਘੇਰ ਪਰਹਾਰੇ।
ਕੁਝ ਭੱਜ ਕੇ ਭੱਜ ਪਏ ਹਨ, ਕਹਿੰਦੇ ਉਹਨਾਂ ਨੂੰ ਘੇਰ ਕੇ ਮਾਰਿਆ।
ਖੰਡ ਖੰਡ।